ਹਾਂਜੀ ਦੋਸਤੋ, ਆਪਾਂ ਬਈ ਆਏ ਸੀਗੇ ਪਿੰਡ ਰਾਜਿਆਣੇ ਵਿਸਾਖੀ ਦੇ ਮੇਲੇ ਤੇ। ਇੱਥੇ ਬੱਕਰੀਆਂ ਆਉਂਦੀਆਂ ਨੇ, ਬਹੁਤ ਭਰਾ ਆਉਂਦੇ ਆ ਬੱਕਰੀਆਂ ਲੈ ਕੇ ਨੇੜਲੇ ਪਿੰਡਾਂ ਵਾਲੇ। ਤੇ ਬਾਪੂ ਜੀ ਆਏ ਆ, ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਦੇ ਤਜਰਬੇ ਜਾਣਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਆਪਣਾ ਨਾਮ ਤੇ ਪਿੰਡ ਦੱਸ ਦਿਓ ਪਹਿਲਾਂ ਜੀ।
ਪਿੰਡ ਲਧਾਈ ਕੇ ਹੈ ਜੀ।
ਹਾਂਜੀ।
ਨਾਂ ਗੁਰਾ ਸਿੰਘ ਹੈ।
ਗੁਰਾ ਸਿੰਘ ਜੀ।
ਸਨ ਪਿਆਰਾ ਸਿੰਘ ਹੈ ਜੀ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ?
ਸਾਲ ਤਾਂ ਜਾਣੀ 45 ਹੋ ਗਏ ਆ।
ਅੱਛਾ।
ਹਾਂ, ਵਿੱਚ ਦੀ ਛੱਡਤਾ ਸੀ ਕੰਮ ਥੋੜਾ ਜਿਹਾ।
ਕੀ ਗੱਲ ਬਣ ਗਈ ਸੀ?
ਥੋੜਾ ਜਿਹਾ ਕਬੀਲਦਾਰੀ ਚ ਵੜ ਗਏ ਸੀ।
ਅੱਛਾ ਜੀ।
ਉਦੋਂ ਬਾਅਦ ਫੇਰ ਬਣਾਈ ਲਹਿਰ।
ਠੀਕ ਹੈ। ਬੱਕਰੀਆਂ ਆਪਦੀਆਂ ਹੀ ਸਾਰੀਆਂ ਆਪਣੀਆਂ?
ਆਪਦੀਆਂ।
ਕਿੰਨੇ ਨਗ ਟੋਟਲ ਹੋਣੇ ਜੀ?
ਹੈਗੇ ਆਪਣੇ ਕੋਲੇ 40-45 ਨਗ ਆ।
40-45। ਤੇ ਇਕੱਲੇ ਚਾਰਦੇ ਹੋ ਕਿ ਬੰਦਾ ਹੈਗਾ ਨਾਲ?
ਹੈਗਾ ਬੰਦਾ ਨਾਲ।
ਬੰਦਾ ਨਾਲ ਹੈਗਾ। ਕਿਵੇਂ ਦਾ ਕੰਮ ਆ? ਇੰਨੇ ਸਾਲ ਹੋ ਗਏ ਤੁਹਾਨੂੰ ਚਾਰਦਿਆਂ ਨੂੰ।
ਕੰਮ ਬਹੁਤ ਵਧੀਆ ਲੈਵਲ ਤੇ ਚੱਲੀ ਜਾਂਦਾ ਆਪਣਾ। ਬਹੁਤ ਹੀ ਮੌਜਾਂ ਹੈ।
ਅੱਛਾ।
ਕਿਸੇ ਦਾ ਨੁਕਸਾਨ ਨਹੀਂ ਕਰੀਦਾਗਾ, ਹਰ ਇੱਕ ਇੱਜ਼ਤ ਮਾਣ ਕਰਦਾ ਹੈ।
ਅੱਛਾ।
ਜੇ ਨੁਕਸਾਨ ਕਰਾਂਗੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਛਿੱਤਰ ਪਵਲਾ ਹੁੰਦਾ।
ਸਹੀ ਹੈ ਜੀ, ਫਿਰ ਗਾਲਾਂ ਵੀ ਮਿਲਦੀਆਂ ਹਨਾ। ਠੀਕ ਹੈ ਜੀ।
ਜਿੰਨੀ ਕੁ ਯਾਰ ਆਪਾਂ ਨੂੰ ਚੰਗੀ ਲੱਗਦੀ, ਉਨੀ ਕੁ 80,000 ਨੂੰ ਮਾਮਲੇ ਤੇ। ਮੰਨਦੇ ਨਾ ਜੀ।
ਬਾਕੀ ਕੰਮਾਂ ਨਾਲੋਂ ਕਿਵੇਂ ਆ ਕੰਮ ਜੀ? ਜਿਵੇਂ
ਬਾਕੀ ਕੰਮਾਂ ਨਾਲੋਂ ਬਹੁਤ ਹੀ ਵਧੀਆ ਕੰਮ ਹੈ, ਨਾ ਕੋਈ ਪੈੜ ਤੇ ਚੜ੍ਹਨਾ ਹੈ, ਨਾ ਕੋਈ ਐਕਸੀਡੈਂਟ ਦਾ ਖਤਰਾ ਹੈ, ਨਾ ਕੋਈ ਹੋਰ ਹੈ।
ਨਾ ਕੋਈ ਬੋਲੇ ਵੀ ਕੰਮ ਘੱਟ ਕੀਤਾ ਹੈ, ਵੱਧ ਕੀਤਾ, ਹਨਾ?
ਹਾਂ।
ਆਪਦਾ ਕੰਮ ਉਹਦੇ ਨਾਲ ਦੀ ਰੀਸ।
ਟਾਈਮ ਨਾਲ ਛੱਡ ਲਓ।
ਹਾਂਜੀ। ਤੇ ਬਾਪੂ ਜੀ, ਇੰਨੇ ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ, ਇਹ ਕੰਮ 'ਚ ਕਮਾਈ ਕਿੰਨੀ ਕੁ ਹੋ ਜਾਂਦੀ ਹੈ? ਜਿਵੇਂ ਤੁਹਾਡੇ ਕੋਲੇ 45 ਬੱਕਰੀਆਂ।
ਕਮਾਈ ਤਾਂ ਜੀ ਇਹਦੇ 'ਚ ਫੁੱਲ ਹੀ ਹੈ, ਜੇ ਗੜਿਆਂ ਨੂੰ ਗੜੇ ਨਾ ਪੈਣ ਤਾਂ ਫਸਲ ਤੇ। ਜੇ ਗੜੇ ਪੈ ਜਾਣ ਤਾਂ ਫਿਰ ਤੁਹਾਨੂੰ ਪਤਾ ਵੀ ਕੀ ਨਿਬੜਦਾ।
ਬੱਕਰੀਆਂ 'ਚ ਕੀ ਨੁਕਸਾਨ ਹੁੰਦਾ ਜ਼ਿਆਦਾ, ਕੀ ਨੁਕਸਾਨ ਦੇਖਿਆ?
ਇਹਦੇ 'ਚ ਨੁਕਸਾਨ ਜਿਵੇਂ ਸਿਆਲ 'ਚ ਆਉਂਦਾ ਛਿੰਡੀ ਦਾ ਮਸਲਾ। ਸਿਆਲ 'ਚ ਬੱਕਰੀਆਂ ਸੂ ਪੈਂਦੀਆਂ, ਉਦੋਂ ਵੱਧ ਨੁਕਸਾਨ ਹੁੰਦਾ।
ਅੱਛਾ।
ਜਿਵੇਂ ਫੱਗਣ 'ਚ ਸੁਆਜੇ ਬੱਕਰੀਆਂ, ਕੋਈ ਨੁਕਸਾਨ ਨਹੀਂ ਆਉਂਦਾ ਗਾ।
ਜਿਹੜੀਆਂ ਸਿਆਲ 'ਚ ਸੂੰਦੀਆਂ, ਬੱਚਿਆਂ ਨੂੰ ਜ਼ੁਕਾਮ ਜ਼ੁਕੂਮ ਲੱਗਦਾ ਰਹਿੰਦਾ, ਬੱਚੇ ਮਰ
ਹਾਂ, ਹੁਣ ਜਿਵੇਂ ਤਿੰਨ ਤਿੰਨ ਬੱਚੇ ਮਾਰਦੀਆਂ ਦੋਨੇ ਫੀਡਰ ਮੇਰੇ ਕੋਲੇ।
ਅੱਛਾ ਜੀ, ਇਹ ਚਿੱਟੇ ਰੰਗ ਦੀਆਂ ਆ ਗਈਆਂ ਜੀ।
ਤਿੰਨ ਤਿੰਨ ਬੱਚੇ ਮੌਜੂਦਾ ਤਿਆਰ ਹੈ।
ਅੱਛਾ।
ਕੋਈ ਝੂਠ ਨਹੀਂ।
ਬੱਕਰਾ ਇਹ ਤੁਹਾਡਾ ਆਪਦਾ ਹੀ ਹੈ ਇਹ ਜਿਹੜਾ?
ਹਾਂ, ਇਹ ਆਪਦਾ।
ਸ਼ੇਰੇ ਰੰਗ ਦਾ ਰੱਖਿਆ ਜੀ।
ਹਾਂ, ਸ਼ੀਲੂ ਨਾਂ ਇਹਦਾ, ਹਰਿਆਣੇ ਵਾਲਾ ਸ਼ੀਲੂ ਜੱਫੇ ਲਾਉਂਦਾ ਨਾ।
ਅੱਛਾ, ਅੱਛਾ।
ਉਹ ਹੈ ਇਹ।
ਲਓ ਬਾਈ, ਇਹਨੂੰ ਫੜਿਓ ਮਾੜਾ ਜਿਹਾ, ਅੱਗੇ ਕਰਿਓ, ਸ਼ੀਲੂ ਦਿਖਾਉਣੇ।
ਇਹਨੂੰ ਹਰਿਆਣੇ ਵਾਲਾ ਸ਼ੀਲੂ ਆਂਹਦੇ ਆ।
ਅੱਛਾ, ਅੱਛਾ। ਕਿੰਨੇ ਦੰਦ ਹੋ ਗਿਆ ਜੀ?
ਅੱਠ ਦੰਦ ਆ ਜੀ।
ਲਓ ਬਾਈ ਜੀ, ਆਹ ਦੇਖੋ ਬਾਬੇ ਦਾ ਸ਼ੀਲੂ ਆ ਇਹ, ਹਨਾ?
ਹਰਿਆਣੇ ਵਾਲਾ।
ਠੀਕ ਹੈ ਜੀ। ਕਬੱਡੀ ਫਿਰ ਵੇਖਦੇ ਹੋ ਮੈਚ ਜੀ?
ਹਾਂ।
ਅੱਛਾ, ਤੇ ਕਿੰਨੇ ਸਾਲ ਦਾ ਹੋ ਗਿਆ, ਉਮਰ ਕਿੰਨੀ ਹੋ ਗਈ ਇਹਦੀ?
3 ਸਾਲਾਂ ਦਾ ਹੋ ਗਿਆ ਜੀ।
3 ਸਾਲਾਂ ਦਾ।
ਐਤਕੀ ਪਹਿਲੀ ਝੋਲੀ ਲਈ ਆਪਾਂ ਇਹਦੀ।
ਸ਼ੇਰੇ ਰੰਗ ਦਾ ਕਿਉਂ ਰੱਖਿਆ ਬੱਕਰਾ ਜੀ?
ਸ਼ੇਰੇ ਰੰਗ, ਰੰਗ ਬੜਾ ਵਧੀਆ ਪਸੰਦ ਰੱਖਦੇ ਜੀ ਪਹਿਲਾਂ ਤੋਂ, ਸ਼ੇਰਾ ਰੰਗ ਚੱਲਦਾ ਵੀ ਹੈ।
ਅੱਛਾ। ਠੀਕ ਹੈ ਜੀ। ਤੇ ਜਦੋਂ ਤੁਸੀਂ ਪਹਿਲਾਂ ਬੱਕਰੀਆਂ ਚਾਰਦੇ ਸੀ, ਜਦੋਂ ਬਚਪਨ ਦੇ ਵਿੱਚ, ਜਵਾਨੀ 'ਚ, ਹਨਾ, ਉਦੋਂ ਤੁਹਾਡੇ ਕੋਲੇ ਕਿਹੋ ਜਿਹਾ ਮਾਲ?
ਹਾਂ। ਉਦੋਂ ਤਾਂ ਜੀ ਇੱਕ ਪਠੋਰਾ ਜਿਹੜਾ ਹੁਣ 20,000 ਦਾ ਹੈ, ਉਦੋਂ ਤਾਂ 120 ਦਾ ਵਿਕਦਾ ਹੁੰਦਾ ਸੀ ਜਦੋਂ ਪਹਿਲਾਂ ਵਾਲਾ ਸਮਾਂ।
ਅੱਛਾ।
300 ਦੀ ਬੱਕਰੀ, 350 ਦੀ ਬੱਕਰੀ, ਜਿਹੜੀ ਕਿ ਹੁਣ ਲੱਖ ਰੁਪਏ ਦੀ ਹੈ।
ਪਹਿਲਾਂ ਜ਼ਿਆਦਾ ਕੌਣ ਖਰੀਦਦਾ ਸੀ ਬੱਕਰੀਆਂ?
ਪਹਿਲਾਂ ਤਾਂ ਜਾਣੀ ਹਰ ਇੱਕ ਘਰੇ ਹੀ ਹੁੰਦੀਆਂ ਸੀ ਜੀ। ਵੀ ਜਾਣੀ ਦੁੱਧ ਦੀ ਮੁਸ਼ਕਲ ਸੀ, ਖੇਤਾਂ 'ਚ ਹੀ ਚਾਹ ਬਣਾਉਂਦੇ ਸੀ ਜ਼ਿਮੀਂਦਾਰ ਵੀ।
ਅੱਛਾ।
ਤੇ ਹਰ ਇੱਕ ਜ਼ਿਮੀਂਦਾਰ ਕੋਲੇ ਦੋ ਦੋ ਚਾਰ ਚਾਰ ਖੇਤ ਹੀ ਲੈ ਜਾਂਦੇ ਸੀ, ਨਰਮਾ ਚੁਗਣਾ, ਉੱਥੇ ਚੋ ਕੇ ਤੇ ਉੱਥੇ ਬਣਾ ਲੈਣੀ।
ਠੀਕ ਹੈ, ਠੀਕ ਹੈ।
ਤੇ ਫਰਿੱਜ ਹੀ ਕਹਿੰਦੇ ਹੁੰਦੇ ਸੀ ਇਹਨੂੰ ਬੁੜੇ।
ਹਾਂ, ਹੁਣ ਇਹ ਕਿੱਤੇ ਨੇ ਨਵਾਂ ਰੂਪ ਲਿਆ, ਜਿਵੇਂ ਰੇਟ ਵੀ ਵਧਿਆ ਬੱਕਰੀਆਂ
ਹੁਣ ਤਾਂ ਯਾਰ, ਹੁਣ ਤਾਂ ਕਰੋੜਾਂ 'ਚ ਹੋ ਗਿਆ। ਉਦੋਂ 120 ਦਾ, ਜਿਹੜਾ ਹੁਣ 10,000 ਦਾ।
ਅੱਛਾ।
ਛੀਵੀਆਂ ਨੂੰ 120 ਕਹਿੰਦੇ ਸੀਗੇ, ਛੀਵੀਆਂ ਨੂੰ 120 ਆਂਹਦੇ ਸੀ।
ਅੱਛਾ।
ਸੱਤਵੀਆਂ ਨੂੰ 140 ਆਂਹਦੇ ਸੀ।
ਠੀਕ ਹੈ ਜੀ।
ਐਂ ਚੱਲਦਾ ਸੀ ਉਦੋਂ।
ਜਿਵੇਂ ਬੱਕਰੀਆਂ ਤੁਹਾਡੇ ਕੋਲ ਇੰਨੀਆਂ 40-45 ਆ, ਚਰਾਈ ਤੇ ਰੱਜ ਜਾਂਦੀਆਂ ਜੀ ਘਰੇ ਕਿ ਪਾਉਣੇ ਹੋ ਕੁਛ ਘਰੇ?
ਨਹੀਂ, ਚਰਾਈ ਫੁੱਲ ਪਾਉਣੇ ਜੀ, ਘਰੇ ਨੀਰਾ ਰੱਖੀਦਾ ਵਧੀਆ ਲਿਆ ਕੇ ਗੁਆਰੀ ਦਾ।
ਅੱਛਾ, ਗੁਆਰੀ ਦਾ ਨੀਰਾ ਪਾਉਣੇ ਹੋ।
ਹਾਂ।
ਘਰੇ ਅੱਗੇ ਬੱਚਿਆਂ ਨੂੰ ਹੈਗਾ ਸ਼ੌਂਕ, ਨਵੀਂ ਪੀੜ੍ਹੀ ਨੂੰ?
ਬੱਚਿਆਂ ਨੂੰ ਫੁੱਲ ਹੀ ਸ਼ੌਂਕ ਹੈ।
ਅੱਛਾ, ਜਾਂਦੇ ਆ ਨਾਲ ਤੁਹਾਡੇ, ਹੈਲਪ ਕਰਾਉਂਦੇ ਆ?
ਹਾਂ, ਹਾਂ।
ਠੀਕ ਹੈ ਜੀ। ਤੇ ਬਣਾਇਆ ਕੀ ਕੁਛ ਹੈ ਬਾਪੂ ਜੀ ਬੱਕਰੀਆਂ ਜੋ ਇੰਨੇ ਸਾਲ ਲਾਏ ਆ ਚਰਾਈ ਤੇ?
ਬੱਕਰੀਆਂ 'ਚ ਤਾਂ ਬਹੁਤ ਕੁਛ ਬਣਾ ਲਿਆ ਆਪਾਂ, ਥਾਂ ਵੀ ਬਣਾ ਲਿਆ, ਬਜ਼ੁਰਗਾਂ ਨੂੰ ਵੀ ਤੋਰਤਾ, ਕੁੜੀ ਵੀ ਵਿਆਹਤੀ।
ਅੱਛਾ।
ਹੋਰ ਵੀ ਬਹੁਤ ਕੁਛ ਆ, ਨਸ਼ੇ ਤੋਂ ਵੀ ਬਚੇ ਆ।
ਕਦੇ ਮਨ ਨਹੀਂ ਅੱਕਿਆ ਵੀ ਯਾਰ ਇੰਨੇ ਸਾਲ ਹੋ ਗਏ ਜ਼ਿੰਦਗੀ ਕੱਢਤੀ?
ਨਾ, ਮਨ ਕਿੱਥੇ ਅੱਕਦਾ ਯਾਰ ਬਾਈ, ਸਿਆਉਣਾ।
ਅੱਛਾ।
ਹੈਂ? ਹੋਰ ਚੀਜ਼ ਵਾਲੇ ਨੂੰ ਤਾਂ ਹੱਥ ਨਹੀਂ ਪਾਉਂਦਾ, 1 ਮਿੰਟ 'ਚ ਫੋਨ ਮਾਰ।
ਵਿਕ ਜਾਂਦੀ ਹੈ।
ਬੰਦਾ ਹੈ ਲੈ।
ATM ਵਰਗੀ ਕਹਿੰਦੇ ਹੁੰਦੇ ਬੱਕਰੀ ਹੈ ਨਾ, ਜਦੋਂ ਜੀ ਕਰਦਾ।
ATM ਵੀ ਡਿੱਗ ਪਊ, ATM ਡਿੱਗਦਾ ਨਹੀਂ।
ਅੱਛਾ, ਅੱਛਾ, ਠੀਕ ਹੈ ਜੀ। ਤੇ ਹੁਣ ਫਿਰ ਜਿਵੇਂ ਬੱਕਰੀਆਂ ਇੰਨੀਆਂ ਤੁਹਾਡੇ ਕੋਲੇ, ਇਹਨਾਂ ਤੋਂ ਕਮਾਈ ਕਿਵੇਂ ਲੈਂਦੇ ਹੋ? ਬੱਕਰੀਆਂ ਵੇਚਦੇ ਹੋ ਸਾਲ ਤੋਂ ਕਿ ਬੱਚੇ ਵੇਚਦੇ ਹੋ?
ਬੱਚਾ ਜਿਹੜੇ ਹੁਣ ਅਸੀਂ ਤਿਆਰ ਕਰਦੇ ਆਂ। ਅਸੀਂ ਦੁੱਧ ਦਾ ਸਾਡਾ ਨੂੰ ਕੋਈ ਮਸਲਾ ਨਹੀਂ, ਸਾਡਾ ਬੱਚਿਆਂ ਨੂੰ ਚੁੰਘਾਉਣ ਦਾ ਮਸਲਾ ਹੈ।
ਅੱਛਾ, ਦੁੱਧ ਪਾਉਣ ਦਾ ਨਹੀਂ ਕੋਈ ਚੱਕਰ।
ਦੁੱਧ ਦਾ ਯਾਰ ਬਾਈ, ਦੁੱਧ ਦਾ 30 ਰੁਪਏ ਦੇਣਾ, ਜੇ ਬੱਕਰਾ ਕਿੱਲੋ ਵੀ ਵਧ ਗਿਆ ਤਾਂ 600 ਦਾ ਵਧਣਾ। ਜੇ ਬੱਚਾ ਤਿਆਰ ਆ ਤੇ ਗਾਂਹ ਪੈਸਾ ਵੀ ਤਿਆਰ ਆ, ਜੇ ਬੱਚਾ ਨਹੀਂ ਤਿਆਰ ਤਾਂ ਫਿਰ ਰੇਡਾਂ ਵੀ ਕੀ ਪਾਊਗਾ ਉਹ ਛੀਲੂ?
ਕਮਾਈ ਮੇਨ ਬੱਚਿਆਂ ਦੀ ਆ।
ਛੀਲੂ ਰੇਡਾਂ ਵੀ ਕੀ ਪਾਊ ਫਿਰ ਜੇ ਛੀਲੂ ਦੇ ਵਿੱਚ ਹੀ ਨਾ ਜਾਨ ਹੋਈ।
ਠੀਕ ਹੈ, ਠੀਕ ਹੈ। ਤੇ ਇਹਨੇ ਹੁਣ ਬੱਚੇ ਕਿਹੋ ਜਿਹੇ ਕੱਢੇ ਬੱਕਰੇ
ਇਹਨੇ ਬੱਚੇ ਬਹੁਤ ਵਧੀਆ, ਆਪਣੇ ਐਤਕੀਂ ਪਹਿਲੀ ਝੋਲੀ ਲਈ ਆ, ਬਹੁਤ ਵਧੀਆ ਬੱਚੇ ਦਿੱਤੇ।
ਰੰਗ ਕਿਹੋ ਜਿਹਾ ਸੂਇਆ ਜੀ?
ਇਹ ਲਾਲ ਲਾਲ ਚੀਨੇ ਵੀ ਸੂਏ ਆ। ਅੱਛਾ। ਕਾਲੇ ਤਾਂ ਬਾਹਲੇ ਵਧੀਆ ਮਾਰੇ ਆ। ਹਾਂ। ਚਿੱਟੇ ਵੀ ਮਾਰੀ ਜਾਂਦਾ।
ਠੀਕ ਹੈ। ਕਿੰਨੀ ਉਮਰ ਦਾ ਬੱਚਾ ਸੇਲ ਕਰਦੇ ਹੋ ਤੁਸੀਂ?
ਅਸੀਂ ਸਾਲ 1.5 ਸਾਲ ਦਾ ਕਰਦੇ ਹਾਂ।
ਨਹੀਂ, ਛੋਟੇ ਬੱਚੇ ਜਿਵੇਂ ਆ ਗਏ, ਬੱਕਰੀਆਂ ਸੂਈਆਂ।
ਛੋਟਾ ਬੱਚਾ, ਹਾਂ, ਯਾਨੀ 6 ਮਹੀਨਿਆਂ ਤੋਂ ਪਹਿਲੋਂ ਨਹੀਂ ਦਿੰਦਾ ਗਾ।
ਅੱਛਾ, ਵੱਡੇ ਕਰਕੇ ਦਿੰਦੇ ਹੋ।
ਯਾਰ
ਕਈ ਬੰਦੇ ਤਾਂ 20-20 ਦਿਨਾਂ ਦੇ ਦੇ ਦਿੰਦੇ ਆ ਜੀ।
ਉਹ ਬਾਈ ਪੈਸੇ ਦਾ ਮਸਲਾ ਹੁੰਦਾ, ਆਪਾਂ ਪੈਸੇ ਦਾ ਮਸਲਾ ਨਹੀਂ, ਆਪਾਂ ਤਿਆਰ ਕਰਕੇ ਇੱਕ ਤਾਂ 5000 ਦਾ ਵਿਕਣਾ, ਇੱਕ ਉਹਨੂੰ 6 ਮਹੀਨੇ ਸਾਂਭ ਕੇ 15,000 ਦਾ, 20 ਦਾ ਵਿਕਣਾ।
ਅੱਛਾ।
ਜਦੋਂ ਆਪਾਂ ਬੱਚਾ ਹੀ ਕਢਾ ਲਿਆ, ਫਿਰ ਉਹਦਾ ਫਾਇਦਾ ਤਾਂ ਹੈ ਨਹੀਂ 5-4 ਹਜ਼ਾਰ ਦਾ ਦੇਣ ਦਾ।
ਤਿਆਰ ਫਿਰ ਕਿਵੇਂ ਕਰਦੇ ਹੋ, ਕੀ ਖੁਰਾਕ ਦਿੰਦੇ ਹੋ ਬੱਚਿਆਂ
ਨੂੰ? ਸੋਇਆਬੀਨ, ਦੂਜਾ ਗੁਆਰੇ ਦਾ ਛਿਲਕਾ ਤੇ ਛੋਲਿਆਂ ਦਾ ਛਿਲਕਾ।
ਅੱਛਾ।
ਇਹੋ ਜਿਹੀਆਂ ਚੀਜ਼ਾਂ, ਕਣਕ ਆ ਜਿਵੇਂ। ਅੰਗਰੇਜ਼ੀ ਦਵਾਈ ਵੱਧ ਚੱਲਦੀ ਹੁਣ, ਜਿਹੜੀ ਸਰਿੰਜਾਂ ਨਾਲ ਦਿੰਨੇ ਆ।
ਗਰੋਥ ਗਰਾਥ ਹੋ ਜਾਂਦੀ ਉਹਦੇ ਨਾਲ। ਠੀਕ ਹੈ, ਪੂਰਾ ਮੈਡੀਕਲ ਵੀ ਦਿੰਦੇ ਹੋ, ਹੈਂ?
ਜਾਣੀ ਬਿਨਾਂ ਦੁੱਧ ਤੋਂ ਬੱਚਾ ਪਾਲ ਦਿੰਨੇ ਆਪਾਂ।
ਅੱਛਾ।
ਇੰਨਾ ਤਜਰਬਾ ਦਵਾਈ ਦਾ।
ਠੀਕ ਹੈ ਜੀ। ਤੇ ਬੱਚਾ ਫਿਰ ਜਿਹੜਾ 5-6 ਮਹੀਨੇ ਦਾ ਵੇਚਦੇ ਹੋ, ਕਿੰਨੇ ਕੁ ਦਾ ਵਿਕ ਜਾਂਦਾ?
ਉਹ 10,000 ਤੋਂ ਘੱਟ ਆਪਣਾ ਵਿਕਦਾ ਹੀ ਨਹੀਂ।
ਜਿਹੜਾ ਪੂਰਾ ਚੰਗਾ ਹੋਵੇ?
ਉਹ ਤਾਂ ਮੈਂ ਵੱਡਾ ਕਰਕੇ ਵੇਚਦਾ, ਉਹ ਤਾਂ ਦਿੰਦੇ ਨਹੀਂ, ਉਹ ਤਾਂ ਦਿਲ ਦਾ ਹੀ ਟੁਕੜਾ ਹੁੰਦਾ।
ਠੀਕ ਹੈ।
ਹਾਂ।
ਲਓ ਬਈ ਦੇਖੋ ਹਨਾ, ਬਾਪੂ ਜੀ ਕੋਲੇ ਵਧੀਆ ਸਾਰੇ ਜਾਨਵਰ ਆ ਟੋਟਲ। ਤੇ ਜ਼ਿਆਦੇ ਆਪਾਂ ਨੂੰ ਕਿਹੜੇ ਰੰਗ ਦਾ ਸ਼ੌਂਕ ਆ ਬੱਕਰੀਆਂ?
ਹੈ ਅੱਛੇ ਦਾ ਤੇ ਕਾਲੇ ਦਾ ਹੀ ਹੈ।
ਸ਼ੇਰੇ ਦਾ ਤੇ ਕਾਲੇ ਰੰਗ ਦਾ, ਠੀਕ ਹੈ ਜੀ।
ਇੱਕ ਆਹ ਲਿਆਂਦਾ ਹੁਣ ਡੱਬਾ ਆਪਾਂ।
ਅੱਛਾ ਜੀ, ਇਹ ਕਿਹੜੇ ਬੱਕਰੇ ਦਾ ਜੀ?
ਇਹ ਸ਼ਨੀ ਵਾਲੇ ਦਾ।
ਜਿਹੜਾ ਆਪਣੇ ਲਧਾਈ ਕਿਆਂ ਵਾਲਾ ਉਹ ਮੁੰਡੇ ਦਾ, ਠੀਕ ਹੈ। ਬਹੁਤ ਸੋਹਣਾ ਬੱਕਰਾ ਜੀ। ਕਿਵੇਂ ਹੈ ਇਹਦੀ ਉਮਰ, ਦੰਦਾਂ ਤੋਂ ਕਿਵੇਂ ਆ?
ਉਮਰ ਤੋਂ ਤਾਂ ਹਜੇ ਦੋ ਦੰਦ ਹੀ ਹੈ।
ਦੋ ਦੰਦ ਹੋਇਆ ਹਨਾ। ਇਹ ਬੱਚਾ ਬਹੁਤ ਸੋਹਣਾ, ਲੰਮਾ ਬਹੁਤ ਆ, ਬਾਕੀ ਲਾਲ ਡੱਬੇ ਰੰਗ ਦੇ ਵਿੱਚ ਆ। ਕੰਨ ਕੁੰਨ ਬਹੁਤ ਲੱਗਿਆ ਬੱਚੇ ਦੇ, ਚਿੱਟੀ ਅੱਖ ਦੇ ਵਿੱਚ। ਜਿਆਦੇ ਜਿਵੇਂ ਤੁਹਾਡੇ ਕੋਲੇ ਕੋਈ ਆਉਂਦਾ ਬੱਚੇ ਖਰੀਦਣ ਜੀ, ਕਿਹੜੇ ਰੰਗ ਦੇ ਬੱਚੇ ਜਿਆਦੇ ਮੰਗਦੇ ਆ, ਵਿਕਦੇ ਕਿਹੜੇ ਰੰਗ ਦੇ ਜਿਆਦੇ ਆ?
ਕਾਲਿਆਂ ਦਾ ਵੱਧ ਚੱਲਦਾ ਤੇ ਜਿਵੇਂ ਆ ਸ਼ੇਰਾ ਆਪਣੇ ਵਾਲਾ ਸੀਲੂ ਹੈ, ਡੱਬਾ ਵੀ ਵੱਧ ਹੁਣ ਚੱਲਦਾ।
ਠੀਕ ਹੈ।
ਡੱਬਿਆਂ ਦਾ ਵੱਧ ਚੱਲਦਾ ਕਰਕੇ ਹੁਣ ਦੋ ਡੱਬੇ ਆਪਾਂ ਲਏ ਆ।
ਠੀਕ ਹੈ ਜੀ, ਠੀਕ ਹੈ ਬਾਪੂ ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।